ਹੋਰ ਪਿੰਦਰ, ਕਿੱਦਾਂ, ਠੀਕ ਠਾਕ ਤੇਰਾ ਪਰਿਵਾਰ ਸਭ?
ਹਾਂਜੀ ਮੰਮੀ, ਠੀਕ ਠਾਕ, ਸਾਰੇ ਵਧੀਆ ਨੇ।
ਅੱਛਾ ਅੱਛਾ।
ਹਾਂਜੀ।
ਤੇ ਸਮਝਾਤਾ ਸੀ ਲਵਲੀ ਨੂੰ ਵੀ ਆਪਣੇ ਡੈਡੀ ਨੂੰ ਦੱਸੇ ਨਾ ਵੀ ਮੈਂ ਨੌਕਰੀ ਕਰਦਾ ਹਾਂ ਕਿ ਨਹੀਂ?
ਮੰਮੀ ਜੀ, ਉਹ ਮੈਂ ਸਾਰੀ ਗੱਲ ਸਮਝਾਤੀ ਸੀ ਇਹਨਾਂ ਨੂੰ। ਮੈਂ ਕਿਹਾ ਵੀ ਤੁਸੀਂ ਡੈਡੀ ਜੀ ਸਾਹਮਣੇ ਇਹੋ ਹੀ ਕਹਿਣਾ ਵਾ ਕਿ ਮੈਂ ਨੌਕਰੀ ਕਰਦਾ ਆ ਤੇ ਪ੍ਰਾਈਵੇਟ ਲੱਗਾ ਆ ਕਿਤੇ।
ਅੱਛਾ। ਹਾਂ। ਅੱਛਾ ਅੱਛਾ।
ਆਹੋ, ਤੇ ਹੁਣ ਪਤਾ ਨਹੀਂ ਮੈਨੂੰ ਇਸ ਗੱਲ ਦਾ ਡਰ ਲੱਗਣ ਡਿਆ ਵੀ ਡੈਡੀ ਜੀ ਨੂੰ ਪਤਾ ਨਾ ਲੱਗ ਜੇ।
ਮੈਨੂੰ ਵੀ ਇਸੇ ਗੱਲ ਦਾ ਡਰ ਹੀ। ਨਹੀਂ ਨਹੀਂ ਲੱਗਦਾ, ਤੂੰ ਕੋਈ ਗੱਲ ਨਹੀਂ, ਫਿਕਰ ਨਾ ਕਰ।
ਪਰ ਉੱਦਾਂ ਮੈਂ ਇਹਨਾਂ ਨੇ ਤਾਂ ਪੂਰਾ ਪੱਕਾ ਕੀਤਾ ਸੀ ਵੀ ਤੁਸੀਂ ਨਾ ਕਿਤੇ ਨਾਂ ਲੈ ਲਿਓ।
ਅੱਛਾ ਅੱਛਾ। ਨਹੀਂ, ਮੈਂ ਵੀ ਨਹੀਂ ਕੀਤੀ ਗੱਲ। ਤੇ ਗੱਲ ਸੁਣ ਮੇਰੀ, ਕਿੱਦਾਂ ਤੇਰੀ ਸੱਸ ਤੇ ਜਠਾਣੀ ਠੀਕ ਠਾਕ ਆ?
ਹਾਂਜੀ। ਮੰਮੀ, ਸੱਸ ਜਠਾਣੀ ਦੀ ਨਾ ਤੁਸੀਂ ਗੱਲਾਂ ਹੀ ਛੱਡ ਦਿਓ।
ਅੱਛਾ।
ਇੰਨੀਆਂ ਕਿਤੇ ਤਾਂ ਦੀਆਂ ਚੀਜ਼ਾਂ ਵਾ ਨਾ ਕਿਤੇ ਕਿ ਕੋਈ ਗੱਲ ਕਰਨ ਦੀ ਨਹੀਂ ਗੱਲ।
ਤੂੰ ਆਪਣਾ ਵੀ ਧਿਆਨ ਰੱਖ ਤੇ ਮੇਰੀ ਗੱਲ ਸੁਣ, ਐਵੇਂ ਕੰਮ ਵਿੱਚ ਨਹੀਂ ਬਸ ਰਹਿਣਾ ਵੀ ਮੈਂ ਕੰਮ ਹੀ ਕਰਦੀ ਰਵਾਂ।
ਇੰਨੀਆਂ ਤੇਜ਼ ਵਾ ਕਿਤੇ, ਆਪਸ ਵਿੱਚ ਹੀ ਪਤਾ ਨਹੀਂ ਕੀ ਗੱਲਾਂ ਬਾਤਾਂ ਕਰਦੀਆਂ ਰਹਿੰਦੀਆਂ ਵਾ, ਆਪੇ ਹੀ ਰਸੋਈ ਦੇ ਵਿੱਚ ਹੀ ਵੜੀਆਂ ਰਹਿੰਦੀਆਂ।
ਅੱਛਾ।
ਮੈਂ ਵੀ ਨਹੀਂ ਫਿਰ ਬਹੁਤਾ ਧਿਆਨ ਦਿੰਦੀ, ਮੈਂ ਕਰਦੀ ਆ ਬਹੁਤੀਆਂ ਜ਼ਿਆਦਾ ਕਿਤੇ ਉਹਨਾਂ ਦਾ ਪਤਾ ਨਹੀਂ ਲੱਗਦਾ ਤੇ ਕਿਤੇ ਨਾ।
ਇੰਨੀਆਂ ਕਿਉਂ ਖਿਚੜੀ ਆ? ਅੱਛਾ ਅੱਛਾ। ਧਿਆਨ ਨਾਲ ਰਹੀਂ ਫਿਰ ਉੱਥੇ, ਠੀਕ ਹੈ? ਤੇ ਬਾਕੀ ਮੇਰੀ ਸੁਣ ਗੱਲ, ਜਿੰਨਾ ਕੁ ਹੋਇਆ ਓਨਾ ਕਰ ਲਿਆ, ਐਵੇਂ ਟੁੱਟ ਟੁੱਟ ਮਾਰਨ ਦੀ ਲੋੜ ਨਹੀਂ ਹੈਗੀ।
ਹਾਂਜੀ। ਨਹੀਂ, ਮੈਂ ਆਪਣੇ ਹਿਸਾਬ ਦਾ ਹੀ ਕਰਨਾ ਵਾ ਤੇ ਜਿੰਨੀ ਕੁ ਮੈਨੂੰ ਲੋੜ ਵਾ ਉਹਨਾਂ ਕੁ ਕਰਕੇ ਤੇ ਮੈਂ ਮਜ਼ੇ ਨਾਲ ਆਪਣੀ ਰਜਾਈ ਵਿੱਚ ਵੜ ਜਾ ਕਰਨਾ ਵਾ।
ਹਾਂ।
ਨਾਲੇ ਤੁਸੀਂ ਵੇਖੋ ਬਾਹਰ ਗੁੜ ਗੁੜ ਤੇ ਠੰਡ ਵਾ, ਬਿਮਾਰ ਹੋਣਾ ਮੁੜ ਕੇ।
ਠੰਡ ਆਹੋ।
ਨਹੀਂ, ਮੈਂ ਹਿਸਾਬ ਦਾ ਹੀ ਕਰਦੀ ਹੁੰਦੀ ਆ।
ਠੀਕ ਠੀਕ, ਚੱਲ ਮੈਂ ਚਾਹ ਲੈ ਆਵਾਂ।
ਅੱਜ ਵੀ ਹੁਣ ਡੇ ਸੀ ਅੰਮੀ ਇਹ ਆਉਣ ਵੱਲੋਂ ਜਦੋਂ ਮੈਂ ਕਿਹਾ ਵਾ, ਅਸੀਂ ਨਹੀਂ ਇਹਨਾਂ ਸਾਰਿਆਂ ਨੂੰ ਲੈ ਜਾਂਦੇ ਆ ਨਾਲ, ਦੇ ਉਹਨੂੰ ਭਾਬੀ ਨੂੰ ਵੀ ਲੈ ਜਾਂਦੇ, ਮੰਮੀ ਨੂੰ ਵੀ ਲੈ ਜਾਂਦੇ, ਤੇ ਮੈਂ ਸਾਰਿਆਂ ਨੂੰ ਜਾ ਕੇ ਉੱਥੇ ਮੇੜ ਪਾਉਣੀ ਆ, ਜਾਣਾ ਤੁਸੀਂ ਫੇਰਾ ਪਾਉਣ ਵਾ।
ਤੇ ਹਾਂ। ਹਾਂ। ਅੱਛਾ। ਚੱਲ ਚੰਗਾ ਆ, ਨਹੀਂ ਲੈ ਕੇ ਆਏ, ਇੱਥੇ ਆਣ ਕੇ ਵੀ ਭੀੜ ਹੀ ਪਾਉਣੀ ਸੀ।
ਉਹੋ ਹੀ ਨਾ ਅੰਮੀ, ਇੰਨੇ ਜਣਿਆਂ ਦਾ ਰਾਸ਼ਨ ਬਣਾਉਣਾ ਸੀ, ਨਾਲੇ ਤੁਸੀਂ ਖਪਣਾ ਸੀ ਤੇ ਨਾਲੇ ਵਾਧੂ ਦੀ ਟੈਨਸ਼ਨ ਰਹਿਣੀ ਸੀ।
ਹਾਂ। ਹੂੰ। ਬਾਕੀ ਨਾ ਕੰਮ ਕੁਮ ਆਪਣੇ ਹਿਸਾਬ ਨਾਲ ਹੀ ਕਰਨਾ, ਠੀਕ ਹੈ? ਜਿਹੜੀ ਗੱਲ ਮੈਂ ਕਹੀ ਉਹਦਾ ਧਿਆਨ ਰੱਖਣਾ, ਠੀਕ ਹੈ?
ਨਹੀਂ ਨਹੀਂ, ਕੋਈ ਗੱਲ ਨਹੀਂ ਅੰਮੀ, ਕੰਮ ਮੈਂ ਆਪਣੇ ਮਜ਼ੇ ਨਾਲ ਕਰਿਆ ਕਰਨਾ ਜਿੰਨਾ ਕੁ ਮੇਰੇ ਕੋਲ ਹੋਇਆ।
ਹਾਂ
ਕੋਈ ਨਹੀਂ, ਬਣ ਚੱਲੀ ਆ ਚਾਹ ਤੇ ਲੈ ਆਵੋ ਫਿਰ, ਬੈਠੇ ਹੋਣੇ ਉਡੀਕਣ ਦੇ ਹੋਣੇ, ਮੈਂ ਜਾਂਦੀ ਉੱਥੇ।
ਹਾਂ, ਮੈਂ ਲਿਆਉਣੀ ਫਿਰ। ਠੀਕ ਠੀਕ।
ਤੁਸੀਂ ਇੱਥੇ ਠੰਡ 'ਚ ਬੈਠੇ ਹੋ, ਉੱਧਰ ਆ ਜਾਣਾ ਸੀ।
ਉਹ ਜੋਬਨ ਗਿਆ ਸੀ ਪੈਲੀ 'ਚ ਤੇ ਮੇਰਾ ਫਿਰ ਦਿਲ ਜਿਹਾ ਨਹੀਂ ਲੱਗਾ ਉਧਰ ਘਰ ਦੇ, ਮੈਂ ਕਿਹਾ ਚੱਲ ਇੱਥੇ ਬਹਿਣਾ ਵੇਲੀ।
ਹਾਂ। ਮੇਰੀ ਗੱਲ ਸੁਣੋ, ਨਿਆਣੇ ਗਏ ਆ ਤੇ ਤੁਸੀਂ ਫੋਨ ਕਰਨਾ ਸੀ ਉਹਨਾਂ ਨੂੰ। ਲਵਲੀ ਨੂੰ ਫੋਨ ਕਰਕੇ ਕਹੋ ਆਇਆ ਨਹੀਂ ਅਜੇ ਤੱਕ।
ਮੈਂ ਕਹਦਾ ਉਹਨੂੰ ਫੋਨ ਕਰਾਂ, ਮੈਨੂੰ ਕਿਹੜਾ ਪੁੱਛ ਕੇ ਗਿਆ ਵਾ? ਤੈਨੂੰ ਪੁੱਛ ਕੇ ਗਿਆ, ਤੂੰ ਫੋਨ ਕਰ ਜਾਂ ਨਾ ਕਰ।
ਹਾਏ ਹਾਏ, ਮੈਨੂੰ ਕਿੱਥੇ ਪੁੱਛ ਕੇ ਗਿਆ ਵਾ? ਤਿਆਰ ਬਿਆਰ ਹੋ ਕੇ ਏਦਾਂ ਆਣ ਕੇ ਲਾਗੇ ਬਹਿ ਗਿਆ। ਮੰਮੀ ਰੁਪਿੰਦਰ ਕਹਿਣ ਡਈ ਆ ਪੇਕੇ ਫੇਰਾ ਪਾਉਣ ਜਾਣਾ ਵਾ ਤੇ ਅਸੀਂ ਜਾਈਏ। ਤੇ ਮੈਂ ਫਿਰ ਕੀ ਕਹਿੰਦੀ? ਮੈਂ ਤਾਂ ਬਥੇਰੀਆਂ ਗੱਲਾਂ ਬਾਤਾਂ ਕੀਤੀਆਂ ਵੀ ਜਿੱਦਣ ਵੱਡੀ ਗਈ ਸੀ ਨਾ, ਸਾਰੇ ਟੱਬਰ ਨੂੰ ਨਾਲ ਲੈ ਕੇ ਗਈ ਸੀ, ਤੇ ਤੁਸੀਂ ਇਕੱਲਿਆਂ ਨੇ ਚੱਲ ਜਾਣਾ ਵਾ, ਉਹਦਾ ਮਾਂ ਪਿਓ ਕੀ ਆਖੂਗਾ ਵੀ ਇਹਦਾ ਮਾਂ ਪਿਓ ਨੂੰ ਅਕਲ ਹੀ ਨਹੀਂ ਹੈਗੀ, ਇਕੱਲਿਆਂ ਨੂੰ ਘਲਾਤਾ।
ਜਦੋਂ ਤੈਨੂੰ ਇਹਨੇ ਪੁੱਛਣ ਆਇਆ ਸੀ ਤੇ ਤੂੰ ਪੁ- ਕਹਿੰਦੀ ਤੇ ਸਹੀ ਵੀ ਜਾ ਆਪਣੇ ਪਿਓ ਨੂੰ ਪੁੱਛ ਲੈ।
ਮੈਂ ਕਿਹਾ ਸੀ, ਮੇਰੀ ਨਹੀਂ ਕੋਈ ਸੁਣਦਾ।
ਸੁਣਦਾ ਵਾ, ਉਹਦੀ ਕੀ ਜ਼ਰੂਰਤ ਸੀ ਭਲਾ ਕੱਲਾ ਚੱਲ ਜਾਂਦਾ ਲੈ ਕੇ ਵਹੁਟੀ ਨੂੰ।
ਹੱਦ ਹੋ ਗਈ ਆ, ਉਹ ਵੀ ਮੇਰੇ ਦੁਆਲੇ ਹੋ ਕੇ ਗਿਆ ਤੇ ਜੇ ਤੁਹਾਡੇ ਵਾਲਾ ਹੀ ਤੁਸੀਂ ਮੇਰੇ ਦੁਆਲੇ ਹੋ ਗਏ, ਮੇਰਾ ਕੀ ਕਸੂਰ ਹੋਇਆ ਗੱਲ ਵਿੱਚ? ਆਉਂਦਾ ਵਾ ਤਾਂ ਪੁੱਛ ਲਿਓ ਬਾਲ ਕੇ ਵੀ ਤੇਰੀ ਮਾਂ ਨੇ ਘੱਲਿਆ ਵਾ।
ਨਹੀਂ, ਤੇਰਾ ਕਸੂਰ ਨਹੀਂ ਹੈ ਤੇ ਹੋਰ ਕਿਹਦਾ ਕਸੂਰ ਆ? ਤੂੰ ਉਦੋਂ ਕਹਿੰਦੀ ਵੀ ਮੈਂ
ਤੇ ਕਿਹਾ ਤੇ ਹੈਗਾ, ਜੇ ਹੁਣ ਅਗਲਾ ਨਾ ਮੰਨੇ ਤੇ ਫਿਰ ਉਹਦੇ ਗਲ ਪੈ ਜਾ ਮੈਂ।
ਚੱਲ ਆਲਾਂ ਤੇ ਫਿਰ ਕਰ ਲੈਨੇ ਆ ਗੱਲ ਬੈ ਕੇ।
ਹੱਦ ਹੋਈ ਇਹਨਾਂ ਵਾਲੀ।
ਚੱਲ ਫੋਨ ਤੇ ਕਰਕੇ ਪੁੱਛ ਲਓ ਮੈਨੂੰ।
ਮੈਂ ਨਹੀਂ ਫੋਨ ਕਰਨਾ ਉਹਨਾਂ ਨੂੰ।
ਮੇਰੀ ਗੱਲ ਸੁਣੋ, ਮੈਨੂੰ ਇਹ ਆ ਵੀ ਨਵੀਂ ਗੱਡੀ ਆ ਕੋਲ ਉਹਦੇ, ਤੇ ਕਿੱਦਾਂ ਚੋਰੀਆਂ ਹੋਣ ਡਈਆਂ ਵਾ।
ਜੋਤ ਨੂੰ ਜੋਤ ਨੂੰ ਕਹਦੇ ਆਪੇ ਕਰ ਦਿੰਦੀ, ਮੈਂ ਨਹੀਂ ਕਰਨਾ ਫੋਨ ਉਹਨੂੰ।
ਜੋਤ ਕਰਦੀ ਆ ਜਿਹਨੂੰ ਉਹਨਾਂ ਕਿਹਾ ਨੀ ਨਾਲ ਜਾਣ ਨੂੰ, ਉਹ ਕਰੂ ਫੋਨ?
ਤੇ ਮੈਂ ਪਿਓ ਹਾਂ ਤੇ ਮੈਨੂੰ ਉਹਨਾਂ ਨੇ ਪੁੱਛਿਆ ਨਹੀਂ ਜਾਣ ਲੱਗਾ, ਮੈਂ ਫਿਰ ਕਿੱਦਾਂ ਕਰਦਾ? ਤੈਨੂੰ ਜ਼ਿਆਦਾ ਹੇਜਵਤ ਕਰਦੇ ਫਿਰ ਤੂੰ। ਰਮਨ, ਪਹਿਲੋਂ ਗੱਲਾਂ ਹੋ ਰਹੀ, ਬੱਚੇ ਆਖੇ ਲੱਗ ਜਾਂਦੇ ਸੀ। ਆ ਹੁਣ ਵੱਡਾ ਵੇਖ ਲਾ ਤੂੰ ਜੋਬਨ, ਸਵੇਰੇ ਜਾਂਦਾ ਤੇ ਸ਼ਾਮ ਨੂੰ ਘਰ ਆਉਂਦਾ ਤੇ ਦਬਕਾ ਦੁਬਕਾ ਹੀ ਮਾਰ ਦਿੰਦਾ ਦੋਵਾਂ ਜੀਆਂ ਨੂੰ। ਤੇ ਅੱਜ ਕੱਲ੍ਹ ਤੇ ਉਹ ਗੱਲਾਂ ਨਹੀਂ ਰਹੀਆਂ। ਤੂੰ ਇਹਦੀ ਸਾਈਡ ਲੈਂਦੀ, ਹੁਣ ਤੂੰ ਚੰਗੀ ਰਹੀ ਆ?
ਲੈਂਦੀ ਤੇ ਮੈਂ ਸਾਈਡ ਇਹਦੀ ਹਾਂ, ਪਰ ਇਹਨੂੰ ਸ਼ਰਮ ਹੀ ਨਹੀਂ ਆਈ। ਮੈਂ ਤੇ ਕਿਹਾ ਸੀ ਵੀ ਉਹਨੂੰ ਸਮਝਾ, ਇਹ ਮੈਂ ਆਪਣੇ ਘਰ ਕਪੱਤ ਪਾ ਲਾਂ, ਤੇ ਮੈਂ ਕਿਹਾ ਜੇ ਨਹੀਂ ਕਪੱਤ ਪਾਉਣਾ ਜਿੱਦਾਂ ਦੀ ਮੰਨੀ ਜਾ ਫਿਰ, ਸਾਡੇ ਸਾਨੂੰ ਪੁੱਛਣ ਕੀ ਕਰਨ ਨੂੰ ਆਇਆ ਤੂੰ।
ਨਹੀਂ, ਅਜੇ ਵਿਆਹ ਨੂੰ ਤਾਂ ਮਹੀਨਾ ਨਹੀਂ ਹੋਇਆ ਤੇ ਇੰਨਾ ਡਰਨ ਡਿਆ ਵਾ ਵੀ ਕਪੱਤ ਪਾ ਲਾਂ, ਮੈਂ ਉਂ ਕਰ ਲਾਂ, ਤੇ ਗਾੜੀ ਕੀ ਬਣੂਗਾ?
ਗਾੜੀ ਕੀ ਬਾਨਾ ਵਾ, ਦਿਓ ਜਿਹੜੇ ਦੋ ਕਿੱਲੇ ਆਉਂਦੇ ਤਾਂ ਆਪਣੀ ਪਕਾਉਣ ਤੇ ਆਪਣੀ ਖਾਣ, ਅਸੀਂ ਕਿੰਨਾ ਕੁ ਚਿਰ ਇਹਨਾਂ ਵੱਲ ਵੇਖਣਾ।
ਹਾਂ, ਮੈਂ ਦਬਕੇ ਪਹਿਲੋਂ ਮਾਰਦਾ ਹੁੰਦਾ ਸੀ ਤੇ ਤੂੰ ਉਹਦੀ ਸਾਈਡ ਲੈਂਦੀ ਹੁੰਦੀ ਸੀ ਵੀ ਨਹੀਂ, ਉਹਨੇ ਵਿਆਹ ਤੋਂ ਬਾਅਦ ਸੁਧਰ ਜਾਣਾ। ਹੁਣ ਚੰਗੀ ਰਹੀ ਆ?
ਚੱਲ ਮੈਂ ਤਾਂ ਕਹਿੰਦੀ ਹਾਂ ਵੀ ਕੀ ਪਤਾ ਦੂਜੀ ਚੰਗੀ ਆ ਜਾਊਗੀ, ਪਰ ਮੈਨੂੰ ਹੁਣ ਪਤਾ ਲੱਗਾ ਵੀ ਉਹ ਇਹਦੇ ਨਾਲੋਂ ਵੀ ਨਿਕੰਮੀ ਆ। ਕਿੱਡੀ ਕੁ ਸਿਆਣੀ ਹੋਊਗੀ ਜਿਹੜੀ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਹੀ ਤੁਰ ਪਈ ਆ।
ਉਹ ਰਮਨ, ਵੱਡੀ ਤੇ ਫੇਰ ਵੀ ਚੰਗੀ ਸੀ, ਹੁਣ ਤੂੰ ਝਿੜਕ ਝੜਕ ਵੀ ਲੈਂਦੀ ਆ ਤੇ ਉਹ ਫੇਰ ਵੀ ਤੇਰੇ ਮਗਰ ਮੰਮੀ ਮੰਮੀ ਕਰਦੀ ਫਿਰਦੀ ਆ।
ਚੱਲ ਕੋਈ ਗੱਲ ਨਹੀਂ, ਆਉਂਦਾ ਵਾ ਤੇ ਫਿਰ ਮੈਂ ਪੁੱਛਦੀ ਆ ਨਾ ਉਹਨੂੰ ਵੀ ਤੈਨੂੰ ਸ਼ਰਮ ਨਹੀਂ ਆਉਂਦੀ। ਚੱਲ ਆਓ ਚੱਲੀਏ ਰੋਟੀ ਪਾਣੀ ਤੇ ਖਾਈਏ।
ਚੱਲ ਕਰੇ।
ਮੰਮੀ ਜੀ ਬੈਠੇ ਜੀ?
ਹਾਂ ਪੁੱਤ, ਬੈਠੀ ਆ।
ਤੇ ਦੂਜਾ ਲਵਲੀ ਹੁਣੀ ਆਏ ਨਹੀਂ ਅਜੇ ਵੀ?
ਮੈਂ ਤੇ ਡੀਕਣ ਡਈ ਪੁੱਤ, ਵੇਖ ਉੱਤੋਂ ਟਾਈਮ ਕਿੰਨਾ ਹੋ ਗਿਆ ਵਾ, ਤੇ ਚੱਲ ਟਾਈਮ ਨਾਲ ਘਰ ਆਉਂਦੇ, ਸਮਾਂ ਨੀਗਾ ਚੰਗਾ।
ਹਾਂ, ਆਹੋ ਸਮਾਂ ਤੇ ਹੈਗਾ ਹੀ ਆ। ਚਲੋ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਅਸੀਂ ਇਦਾਂ ਕਰਨੇ ਆ ਵੀ ਅਸੀਂ ਰੋਟੀ ਪਾਣੀ ਬਣਾ ਕੇ ਖਾ ਲੈਂਦੇ ਆ। ਜੇ ਉਹਨਾਂ ਨੂੰ ਉਡੀਕਦੇ ਰਹੇ, ਹੋ ਸਕਦਾ ਉਹ ਖਾ ਕੇ ਹੀ ਆਉਣ।
ਰੋਟੀ ਦੀ ਤਾਂ ਕੋਈ ਗੱਲ ਨਹੀਂ, ਖਾ ਕੇ ਹੀ ਆਉਣਗੇ, ਪਰ ਵੇਖ ਬਾਹਰ ਧੁੰਦ ਕਿੱਦਾਂ ਪਈ ਆ ਤੇ ਟਾਈਮ ਕਿੰਨਾ ਹੋ ਗਿਆ ਵਾ।
ਚਲੋ ਮੰਮੀ, ਪਹਿਲੀ ਵਾਰੀ ਗਏ ਆ, ਹੋ ਸਕਦਾ ਅਗਲਿਆਂ ਦਾ ਸਿਸਟਮ ਕੁਝ ਹੋਰ ਹੋਵੇ। ਹੁਣ ਰੁਪਿੰਦਰ ਹੀ ਉੱਥੋਂ ਕਹੂਗੀ ਉੱਠਣ ਨੂੰ ਤੇ ਲਵਲੀ ਆਊਗਾ, ਨਵਾਂ ਸਮਾਂ ਤੇ ਕਹਿ ਨਹੀਂ ਸਕਦਾ ਅਜੇ।
ਹੈ ਤੇ ਤੇਰੀ ਗੱਲ ਠੀਕ ਆ, ਗਹਿਣਾ ਗੱਟਾ ਵੀ ਪਾਇਆ ਵਾ, ਗੱਡੀ ਨਵੀਂ ਕੋਲ ਵਾ। ਅੱਜ ਕੱਲ੍ਹ ਤੈਨੂੰ ਤੇਰੇ ਚੋਰ ਚੱਕੇ ਜਿਹੜੇ ਪੈਰ ਪੈਰ ਤੇ ਖਲੋਤੇ ਹੁੰਦੇ ਆ।
ਚਲੋ ਚਲੋ ਕੋਈ ਗੱਲ ਨਹੀਂ, ਅਸੀਂ ਅੱਧਾ ਘੰਟਾ ਹੋਰ ਉਡੀਕ ਲੈਂਦੇ ਆ। ਜੇ ਨਹੀਂ ਆਉਂਦੇ ਫਿਰ ਫੋਨ ਕਰ ਲੈਂਦੇ ਆ। ਅਸੀਂ ਰੋਟੀ ਪਾਣੀ ਖਾਈਏ ਪਕਾ ਕੇ ਫਿਰ।
ਹੁਣ ਜੇ ਤੇਰੇ ਡੈਡੀ ਨੂੰ ਮੈਂ ਕਿਹਾ ਵੀ ਫੋਨ ਕਰੋ, ਉਹਨਾਂ ਨੇ ਵੀ ਮੇਰੇ ਦੁਆਲੇ ਹੋਣਾ ਵਾ।
ਨਹੀਂ ਨਹੀਂ, ਡੈਡੀ ਨੂੰ ਨਾ ਕਹੋ, ਐਵੇਂ ਵਾਧੂ ਦੀ ਟੈਨਸ਼ਨ ਹੋ ਜਾਣੀ ਆ ਉਹਨਾਂ ਨੂੰ ਵੀ। ਅਸੀਂ ਆਪ ਹੀ ਕਰ ਲਾਂਗੇ ਰੋਟੀ ਰੋਟੀ ਬਣਾ ਕੇ ਨਾ, ਤੇ ਫਿਰ ਅਸੀਂ ਉਹਨਾਂ ਨੂੰ ਫੋਨ ਕਰ ਲੈਂਦੇ ਇੱਕ ਵਾਰੀ।
ਚੱਲ ਪਕਾ ਤੂੰ ਫੇਰ ਫੁਲਕੇ।
ਹੈਂ, ਪਕਾਉਣੀ ਆ ਤੇ ਤੁਸੀਂ ਡੈਡੀ ਨੂੰ ਫੜਾ ਦਿਓ। ਹੈਂ ਲਾਗੋ।
ਹਾਂ ਕੋਈ ਨੀ, ਮੈਂ ਫੜਾ ਦਿੰਨੀ ਆ।
ਠੀਕ।
ਹਾਏ ਹਾਏ, ਮੈਨੂੰ ਤੇ ਫਿਕਰ ਹੋਈ ਜਾਣ ਡਈ ਆ, ਟਾਈਮ ਕਿੰਨਾ ਹੋ ਗਿਆ ਵਾ, ਗੱਡੀ ਨਵੀਂ ਕੋਲ ਵਾ, ਗਹਿਣਾ ਗੱਟਾ ਵਹੁਟੀ ਨੇ ਪਾਇਆ ਵਾ। ਇਹ ਨਾ ਹੋਵੇ ਉਹ ਉੱਥੇ ਖਲੋ ਕੇ ਤੇ ਲੁੱਟ ਪੁੱਟ ਕੇ ਲੋਕੀ ਗਾਂਹ ਜਾਣ ਤੇ ਇਹ ਅੰਤਰੇ ਰਹਿ ਜਾਣ ਉਦਾਂ ਹੀ। ਇਹਨੇ ਸ਼ਦਾਈ ਦਾ ਸ਼ਦਾਈ ਰਹਿਣਾ, ਇਹਨੂੰ ਮੁੰਡੇ ਨੂੰ ਅਕਲ ਨੀ ਗੀ ਆਉਣੀ ਵੀ ਮੈਂ ਟਾਈਮ ਨਾਲ ਆਪਣੇ ਘਰ ਜਾਵਾਂ। ਇੱਕ ਗੱਲ ਹੈਗੀ ਆ, ਜੋਤ ਨੂੰ ਮੈਂ ਗੁੱਸੇ ਵੀ ਹੋ ਲੈਂਦੀ ਹਾਂ ਤੇ ਕਦੀ ਮੇਰੇ ਗਾੜੀ ਬੋਲੀ ਨਹੀਂ ਸੀ, ਤੇ ਹੁਣ ਵੀ ਚੰਗੀ ਫੇਰ ਵੀ ਮੈਨੂੰ ਹੌਸਲਾ ਹੀ ਦੇਣ ਡਈ ਆ ਵੀ ਮੰਮੀ ਕੋਈ ਗੱਲ ਨਹੀਂ ਆ ਜਾਂਦੇ ਆ। ਪਰ ਮੈਨੂੰ ਤੇ ਡਰ ਲੱਗਣ ਡਿਆ ਵਾ ਨਾ, ਇਹ ਮੁੰਡੇ ਨੇ ਖੁਰੇ ਨਾ ਸ਼ਦਾਈ ਰਹਿਣਾ ਸਾਰੀ ਉਮਰ। ਉਹ ਤੇਜ਼ ਹੈਗੀ ਆ, ਮਗਰ ਲੱਗੀ ਰਹੀ ਇਹਦੇ, ਉਹਨੂੰ ਪਤਾ ਹੀ ਪੈਲੀ ਬੰਨਾ ਇਹਦਾ ਹੈਗਾ ਵਾ, ਭੈਣ ਵੀ ਦੱਸਦੀ ਹੋਊਗੀ ਵੀ ਸੌਖੇ ਆ, ਤੇ ਇਹ ਸ਼ਦਾਈ ਦਾ ਸ਼ਦਾਈ ਰਿਹਾ ਨਖੱਤਾ।
ਮੇਰੀ ਗੱਲ ਸੁਣ, ਸਿੱਧੀ ਲੰਘ ਆਈ ਆ ਮੇਰੇ ਨਾਲ ਹੀ ਤੇ ਮੰਮੀ ਹੁਣੀ ਉੱਥੇ ਬੈਠੇ ਸੀ ਲੋਬੀ 'ਚ, ਤੇ ਉੱਥੇ ਸਤਿ ਸ੍ਰੀ ਅਕਾਲ ਹੀ ਬੁਲਾ ਆਉਂਦੀ ਉਹਨਾਂ ਨੂੰ।
ਹਾਂਜੀ। ਤੇ ਫਿਰ ਕੀ ਬੈਠੇ ਆ ਤੇ ਮੈਂ ਥੱਕੀ ਆਈ ਆ ਉੱਥੋਂ ਹੁਣ।
ਥੱਕੀ ਉੱਥੇ ਕਿਤੇ ਬਹੁਤ ਗੋਡੀ ਕਰਕੇ ਆਈ ਆ।
ਦੋ ਜਣੀਆਂ ਹੈਗੀਆਂ ਘਰ, ਉਹਨਾਂ ਕਰ ਹੀ ਲੈਣਾ ਵਾ ਰੋਟੀ ਪਾਣੀ।
ਉਹ ਮੇਰੀ ਗੱਲ ਸੁਣ, ਰੋਟੀ ਪਾਣੀ ਬਣਿਆ ਹੋਣਾ ਜਾਂ ਫੜਾ ਹੀ ਦੇ ਉਹਨਾਂ ਨੂੰ।
ਉਹਨਾਂ ਰੋਟੀ ਖਾ ਵੀ ਲਈ ਹੁਣ, ਤੁਸੀਂ ਬਹੁਤੀ ਫਿਕਰ ਨਾ ਕਰਿਆ ਕਰੋ। ਪੈ ਜਾਓ ਘੜੀ ਲੰਮੇ ਪੈਣਾ ਤੇ ਮੈਂ ਤਾਂ ਲੱਗੀ ਸੌਣ, ਥੱਕ ਗਈ ਆ, ਠੰਡ ਗੋਡੇ ਗੋਡੇ ਆ ਤੇ।
ਉਹ ਚੱਲ ਇੱਕ ਵਾਰੀ ਪੁੱਛ ਤੇ ਲਿਆ ਉਹਨਾਂ ਨੂੰ। ਹੱਦ ਹੋ ਗਈ ਆ ਤੇਰੇ ਵਾਲੀ, ਵਿਆਹ ਤੋਂ ਪਹਿਲਾਂ ਤੂੰ ਕੁਛ ਹੋਈ ਤੇ ਹੁਣ ਤੂੰ ਕੁਛ ਕਰ ਦੱਸਣ ਡਈ।
ਦੱਸ ਇਹਦੇ ਵਿੱਚ ਦੱਸਣ ਵਾਲੀ ਕਿਹੜੀ ਗੱਲ ਆ, ਮੈਂ ਤਾਂ ਲੱਗੀ ਆ ਸੌਣ।
ਉਹ ਚੱਲ ਮਿਲ ਹੀ ਆ ਉਹਨਾਂ ਨੂੰ, ਸੌਣ ਲੱਗੀ ਆ ਕੀ ਕਰਕੇ ਆਈ ਉੱਥੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇਰੀ।
ਤੇ ਬੰਦਾ ਥੱਕ ਤੇ ਜਾਂਦਾ ਹੀ ਆ ਨਾ।
ਖਾ ਪੀ ਕੇ ਤੇ ਆ ਗਏ ਆ, ਗੱਡੀ 'ਚ ਤੂੰ ਗਈ ਆ, ਸਾਈਕਲ ਤੇ ਗਈ ਸੀ।
ਸੌਣਾ ਸੌ ਜਾਓ, ਮੈਂ ਤਾਂ ਲੱਗੀ ਸੌਣਾ।
ਚੱਲ ਮੈਂ ਹੀ ਮਿਲ ਆਉਣਾ ਵਾ, ਫੇਰ ਉਹਨਾਂ ਕਹਿਣਾ ਵੀ ਦੋਵੇਂ ਜੀ ਲੰਘੇ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਆ ਗਏ ਜੀ?
ਖਾ ਲਿਆ ਰੋਟੀ ਪਾਣੀ?
ਆਹ ਖਾ ਲਿਆ ਵਾ।
ਅੱਛਾ ਅੱਛਾ।
ਤੇ ਰੁਪਿੰਦਰ ਨਹੀਂ ਆਈ?
ਉਹ ਰੁਪਿੰਦਰ ਲੰਮੇ ਪੈ ਗਈ, ਉਹ ਪੈਂਡਾ ਵੀ ਤੁਹਾਨੂੰ ਪਤਾ ਬਥੇਰਾ ਵਾ।
ਮਿਲ ਗਿਆ ਏ ਜੀ?
ਹਾਂਜੀ।
ਅੱਛਾ, ਉਹਨਾਂ ਪੁੱਛਿਆ ਨਹੀਂ?
ਨੇ ਪੁੱਛਦੇ ਸੀ ਤੇ ਮੈਂ ਕਿਹਾ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਲੈ ਕੇ ਆਵਾਂਗੇ ਉਹਨਾਂ ਨੂੰ।
ਹੂੰ। ਫੇਰ ਕੀ ਜਾਣਾ ਵਾ, ਤੇ ਨਾਲੇ ਤੂੰ ਦੱਸ ਦੇਣਾ ਸੀ ਵੀ ਉਹਨਾਂ ਨੇ ਆਣ ਕੇ ਕੀ ਕਰਨਾ ਸੀ, ਦੋਵੇਂ ਜਾਣੇ ਆਈ ਗਏ, ਸਾਡੀ ਲੋੜ ਸੀ ਇੱਥੇ।
ਉਹ ਚੱਲ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਚੱਲ ਜਾਂਗੇ ਸਾਰੇ ਜਣੇ।
ਫੇਰ ਜਿੱਦਾਂ ਹੁਣ ਹੋਇਆ ਏਦਾਂ ਫੇਰ ਚੱਲ ਜੀਂਗੇ, ਅਸੀਂ ਕਰਨਾ ਜਾ ਕੇ ਉੱਥੇ।
ਓਹੋ, ਉਹ ਕਹਿਣ ਤੇ ਡੇ ਸੀ, ਪੁੱਛਣ ਡੇ ਸੀ ਸਾਰੇ ਹੀ, ਇਹ ਨਹੀਂ ਗੱਲ ਵੀ ਉਹਨਾਂ ਪੁੱਛਿਆ ਨਹੀਂ ਆ। ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਸਲਾਹ ਕਰ ਲਾਂਗੇ ਫਿਰ ਸਾਰੇ।
ਪੁੱਛਿਆ ਤਾਂ ਉਹਨਾਂ ਹੈਗਾ ਸੀ, ਤੇ ਤੇਰਾ ਪਿਓ ਵੀ ਬੜਾ ਗਰਮੀ ਓ, ਉਹਦੇ ਨਾਲ ਵੀ ਗੱਲ ਕਰ ਲਾ ਆਪੇ। ਤੂੰ ਜਾਣ ਲੱਗਾ ਮੈਨੂੰ ਗੱਲਾਂ ਕਰਕੇ ਗਿਆ, ਉਹ ਮਗਰੋਂ ਮੇਰੇ ਦੁਆਲੇ ਹੋ ਗਿਆ ਵੀ ਤੂੰ ਘਲਾਇਆ ਉਹਨਾਂ ਨੂੰ, ਤੇ ਮੈਂ ਤੈਨੂੰ ਕਿੱਥੇ ਘਲਾਇਆ?
ਕੀ ਆਂਦੇ ਸੀ?
ਤੂੰ ਤਾਂ ਤਿਆਰ ਹੋ ਕੇ ਤੇ ਮੈਨੂੰ ਦੱਸਣ ਆਇਆ, ਪੁੱਛਣ ਥੋੜਾ ਆਇਆ ਹਾਂ।
ਓਹੋ, ਹੁਣ ਜਿੰਨਾ ਵਿਆਹ ਹੋਇਆ ਉਹਨਾਂ ਜਾਣਾ ਨਹੀਂਗਾ ਕਿਤੇ ਵੀ।
ਸਾਰੀ ਉਮਰ ਉਹਦੇ ਨਾਲ ਹੀ ਜਾਣਾ ਵਾ।
ਜੇ ਅੱਗੇ ਫਿਰਦਾ ਰਹਿੰਦਾ ਸੀ ਤਾਂ ਵੀ ਨਹੀਂ ਤੁਹਾਨੂੰ ਚੰਗਾ ਲੱਗਦਾ, ਹੁਣ ਉਹਨਾਂ ਦੇ ਰਿਸ਼ਤੇਦਾਰਾਂ ਦੇ ਜਾਣਾ ਹੀ ਆ ਕਿ ਨਹੀਂ?
ਤੂੰ ਤੇ ਜਿਉਂ ਸਿਆਣਾ ਹੋਇਆ ਨਾ ਮੇਰੀ ਬੇਇੱਜ਼ਤੀ ਕਰਾਉਂਦਾ ਰਿਹਾ, ਨਾ ਕਿਸੇ ਕੰਮ ਨੂੰ ਹੱਥ ਲਾਉਂਦਾ ਵਾ ਨਾ ਹੋਰ। ਪਿਓ ਤੇਰਾ ਵੀ ਮੇਰੇ ਦੁਆਲੇ ਚੜਿਆ ਰਹਿੰਦਾ ਤੇ ਜੋਬਨ ਵੀ।
ਓਏ ਉਹਨਾਂ ਨੂੰ ਤੇ ਆਦਤ ਪੈ ਗਈ ਆ, ਉਹਨਾਂ ਹੁਣ ਥੋੜਾ ਹਟਣਾ ਵਾ।
ਜੇ ਤੂੰ ਚੰਗਾ ਹੋਵੇਂ ਤਾਂ ਉਹਨਾਂ ਨੂੰ ਆਦਤ ਨਾ ਹੀ ਪਵੇ। ਚੱਲ ਏਦਾਂ ਕਰਦੀ ਆ, ਆਪ ਹੀ ਜਾਨੀ ਅੰਦਰ ਵੀ ਕੀ ਕਰਨ ਡਈ ਆ ਭਲਾ, ਨਾਲੇ ਜੋਤ ਨਾਲ ਕੰਮ ਕਰਵਾਏ। ਏਦਾਂ ਸਰਨਾ ਵਾ ਵੀ ਉਹ ਇਕੱਲੀ ਕੰਮ ਕਰਦੀ ਰਵੇ ਤੇ ਅੰਦਰ ਵੜ ਕੇ ਲੰਮੇ ਪਈ ਰਵੇ। ਜੋਤ।
ਹਾਂਜੀ ਮੰਮੀ।
ਪੁੱਤ ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਆ ਥੋੜਾ ਜਿਹਾ ਸਮਾਨ ਮੈਂ ਰਸੋਈ ਸਾਂਭ ਲਾਂ ਤੇ ਢੱਕਦਾ ਹੈ।
ਅੱਛਾ ਚੱਲ ਮੈਨੂੰ ਆਵਾਜ਼ ਮਾਰ ਲੈਂਦੀ, ਮੈਂ ਤੇਰੇ ਨਾਲ ਕਰਾ ਦਿੰਦੀ।
ਨਹੀਂ ਨਹੀਂ, ਹੋ ਗਿਆ ਵਾ ਹੁਣ ਤੇ, ਤੁਸੀਂ ਕੀ ਕਰਨਾ, ਠੰਡ ਬੜੀ ਆ।
ਇੱਕ ਗੱਲ ਵਾ, ਵੇਖ ਲਾ ਆ ਗਏ ਆ, ਅੰਦਰ ਜਾ ਕੇ ਤੇ ਰਜਾਈ 'ਚ ਵੜ ਗਈ ਆ।
ਅੱਛਾ।
ਇੰਨਾ ਨਹੀਂ ਪਤਾ ਵੀ ਬਾਹਰ ਨਿਕਲਾਂ ਵੇਖਾਂ ਕੋਈ ਕੰਮ ਧੰਦਾ ਕਰਨ ਵਾਲਾ ਹੈਗਾ ਵਾ। ਇਹ ਤੇ ਸਾਨੂੰ ਦੋਵਾਂ ਜਾਣੀਆਂ ਨੂੰ ਫਿਰ ਸਹਾਨ ਹੋਊਗਾ ਵੀ ਜਿਹੜਾ ਕੰਮ ਕਰਨਾ ਹੀ ਕਰਨਾ।
ਚਲੋ ਮੰਮੀ ਜੀ, ਅਜੇ ਨਵਾਂ ਨਵਾਂ ਵਾ, ਅਜੇ ਨਹੀਂ ਅਸੀਂ ਉਹਨੂੰ ਕੁਝ ਕਹਿ ਸਕਦੇ। ਹੁਣ ਕਿਹਾ ਉਹਦੇ ਮਾਪਿਓ ਨੇ ਵੀ ਕਹਿਣਾ ਵਾ ਵੀ ਸਾਡੀ ਕੁੜੀ ਮਾੜੀ ਲੱਗੀ, ਨਾਲੇ ਉਦੋਂ ਤੇ ਕਹਿੰਦੇ ਸੀ ਕਰ ਦੋ ਰਿਸ਼ਤਾ, ਤੇ ਲੋਕਾਂ ਦੀਆਂ ਵੀ ਗੱਲਾਂ।
ਹੌਲੀ ਹੌਲੀ ਆਪੇ ਪੈ ਜਾਊਗਾ ਫਰਕ।
ਪੁੱਤ, ਜਿਹੜਾ ਸ਼ੁਰੂ ਤੋਂ ਇਦਾਂ ਕਰੇ ਨਾ, ਉਹਦਾ ਫਰਕ ਨਹੀਂ ਪੈਂਦਾ ਹੁੰਦਾ। ਜਿਹੜੀਆਂ ਚੰਗੇ ਘਰਾਂ ਤੋਂ ਆਉਂਦੀਆਂ ਵਾ ਨਾ, ਉਹ ਤੇ ਆਉਂਦੀਆਂ ਪੁੱਛਦੀਆਂ ਵਾ ਵੀ ਮੰਮੀ ਜੀ ਰੋਟੀ ਪਾਣੀ ਖਾਧਾ ਵਾ, ਕੋਈ ਕੰਮ ਹੈਗਾ ਮੈਂ ਕਰਾਵਾਂ ਦੀਦੀ ਦੇ ਨਾਲ? ਉਹਨੇ ਤਾਂ ਪੁੱਛਿਆ ਹੀ ਨਹੀਂਗਾ।
ਅੱਗੇ ਕਿਹੜਾ ਮੰਮੀ ਜੀ ਉਹ ਤੋਂ ਬਿਨਾਂ ਕੰਮ ਨਹੀਂ ਹੁੰਦੇ? ਨਹੀਂ ਪੁੱਛਿਆ ਤੇ ਨਾ ਸਹੀ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਆ ਜਾ ਤੂੰ ਵੀ ਸੌਂ ਘੜੀ, ਹੁਣ ਠੰਡ ਬੜੀ ਆ।
ਲੱਗੀ ਲੱਗੀ, ਉਹ ਮੈਂ ਲਵਲੀਨ ਨੂੰ ਪਾਤਾ, ਉਹ ਸੌਂ ਗਈ ਸੀ ਤੇ ਮੈਂ ਕਿਹਾ ਮਾੜਾ ਜਿਹਾ ਕਰਕੇ ਬਸ ਮੈਂ ਆ ਗਈ ਦੋ ਮਿੰਟਾਂ 'ਚ।
ਅੱਛਾ,
ਹੈਂ, ਆ ਗਈ।
ਚੱਲ ਕਰਕੇ ਤੇ ਆ ਜਾ, ਠੰਡ ਬੜੀ ਆ, ਰਜਾਈ ਚ ਵੜੋ।
ਹਾਂਜੀ ਹਾਂਜੀ। ਮੰਮੀ ਨੂੰ ਵੀ ਹੁਣੀ ਪਤਾ ਲੱਗਣਾ ਵਾ, ਵੇਖਨੀ ਆ ਭਲਾ ਕਿੱਦਾਂ ਰਹਿੰਦੇ ਉਹਦੇ ਨਾਲ, ਹੁਣ ਉਹਨੂੰ ਕਿੱਦਾਂ ਗੁੱਸੇ ਹੁੰਦੇ ਆ। ਮੈਨੂੰ ਤੇ ਗੱਲ ਗੱਲ ਤੇ ਤਾਨਾ ਵੀ ਮਾਰ ਲੈਂਦੇ ਸੀ ਤੇ ਗੁੱਸੇ ਵੀ ਹੋ ਲੈਂਦੇ ਸੀ, ਤੇ ਮੈਂ ਕਦੀ ਕੋਈ ਗੱਲ ਨਹੀਂ ਕੀਤੀ। ਚਲੋ ਰੱਬਾ, ਇੱਕ ਗੱਲ ਇਹ ਆ ਵੀ ਘਰ 'ਚ ਜੋ ਵੀ ਹੋਵੇ ਚੰਗਾ ਚੰਗਾ ਹੀ ਹੋਵੇ।
ਰੁਪਿੰਦਰ ਪੁੱਤ ਉੱਠ ਤਾਂ।
ਹਾਂਜੀ ਮੰਮੀ, ਬਹਿ ਜਾਓ।
ਹੋਏ ਜੇ ਪਿੰਡੋਂ ਠੀਕ ਠਾਕ ਸਭ?
ਹਾਂਜੀ, ਹੋ ਆਏ, ਠੀਕ ਠਾਕ ਆ।
ਅੱਛਾ ਚੱਲ ਠੀਕ ਆ। ਤੇ ਜੋਤ ਨੇ ਬਾਕੀ ਕੰਮ ਤੇ ਪੁੱਤ ਸਾਰਾ ਕਰ ਲਿਆ ਵਾ ਰੋਟੀ ਪਾਣੀ ਦਾ, ਤੇ ਭਾਂਡੇ ਥੋੜੇ ਜਿਹੇ ਰਹਿ ਗਏ ਆ, ਤੇ ਉੱਠ ਮੇਰੀ ਧੀ ਉਹਦੇ ਨਾਲ ਕਰਵਾ ਦੇ।
ਮੰਮੀ, ਕੰਮ ਤੁਹਾਨੂੰ ਪਤਾ ਸਹੀ ਆ, ਥੱਕੇ ਆਏ ਆ, ਉਥੋਂ ਸਫ਼ਰ ਵੀ ਕਿੰਨਾ ਪੈ ਜਾਂਦਾ ਵਾ, ਦੋ ਘੰਟੇ ਤੇ ਜਾਣ ਆਉਣ ਲੰਘ ਜਾਂਦੇ ਆ। ਹੁਣ ਤਾਂ ਸਰੀਰ ਥੱਕਿਆ ਪਿਆ, ਘੜੀ ਰੈਸਟ ਕਰਨ ਦੋ। ਹਾਂ
ਪੁੱਤ ਹੁਣ ਰਾਤ ਪੈਣ ਡਈ ਆ ਤੇ ਰਾਤ ਸੌਣਾ ਹੀ ਆ, ਉਹ ਵੀ ਨਿਆਣੀ ਸਵੇਰ ਦੀ ਕੱਲੀ ਲੱਗੀ ਆ। ਤਾਜਾ ਮੇਰੀ ਧੀ ਕਰਵਾ ਦੇ ਉਹਦੇ ਨਾਲ ਥੋੜਾ ਜਿਹਾ ਕੰਮ।
ਮੰਮੀ, ਮੈਂ ਇੱਕ ਵਾਰ ਆਖਿਆ ਤਾਂ ਹੈਗਾ ਵਾ ਉਹਨੂੰ, ਜੋਤ ਨੂੰ ਕਹੋ ਵੀ ਜਾ ਕੇ ਤੇ ਸੌਂ ਜਾ, ਸਵੇਰੇ ਕਰ ਲਾਂਗੇ ਕੰਮ ਜਿਹੜਾ ਕਰਨ ਵਾਲਾ ਵਾ।
ਸੌਣਾ ਉਹਨੇ ਕਿੱਥੇ, ਉਹਨੇ ਤਾਂ ਵਿਚਾਰੀ ਨੇ ਕਰਕੇ ਹੀ ਸੌਣਾ।
ਹੱਦ ਹੀ ਕਰਦੇ ਆ। ਦੱਸ ਵੀ ਰਾਤ ਤੋਂ ਨੌ ਵੱਜ ਗਏ ਨੇ ਤੇ ਹੁਣ ਤੁਸੀਂ ਸੌਂ ਸੌਂ ਜਾਓ। ਕੰਮ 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 ਕੰਮ, ਬਸ ਸਾਰਾ ਦਿਨ ਵੀ ਇਹੋ ਹਾਲ ਤੇ ਰਾਤ ਸੌਣ ਤੱਕ ਵੀ ਇਹੋ ਹਾਲ ਵਾ। ਮੈਂ ਤਾਂ ਲੱਗੀ ਆ ਸੌਣ, ਕਰਨਾ ਤੇ ਕਰ ਲਓ।
ਜੋਬਨ ਕੀ ਡਿਆ ਕਰਨ?
ਕਰਨਾ ਕੀ ਹੈ, ਕੁਛ ਨਹੀਂ, ਬਸ ਇਦਾਂ ਹੀ ਵਿਹਲਾ ਬੈਠਾ। ਦੱਸੋ।
ਯਾਰ ਘਰ 'ਚ ਕੀ ਬਣ ਡਿਆ, ਮੈਨੂੰ ਕੁਛ ਸਮਝ ਨਹੀਂ ਲੱਗਣ ਦੀ। ਜੇ ਮੰਨ ਲਾ ਉੱਥੇ ਅਸੀਂ ਚਲੀ ਗਏ ਆ ਤੇ ਕੀ ਹੋ ਗਿਆ ਉੱਥੇ?
ਘਰ 'ਚ
ਜਿਹਨੂੰ ਕਵਾਈ ਦਾ ਉਹਦਾ ਹੀ ਮੂੰਹ ਵਿੰਗਾ।
ਉਹ ਲਵਲੀ, ਹੁਣ ਇਹ ਗੱਲ ਥੋੜੀ ਆ ਵੀ ਤੂੰ ਕੱਲਾ ਥੋੜੀ ਆ ਵੀ ਜਿੱਥੇ ਜੀ ਕੀਤਾ ਮੂੰਹ ਚੁੱਕਿਆ ਤੇ ਚੱਲ ਗਏ। ਹੁਣ ਤੂੰ ਜੀਆਂ ਵਾਲਾ ਹੋਇਆ ਵਾ, ਜਿੱਥੇ ਕਿਤੇ ਜਾਣਾ ਹੁੰਦਾ ਘਰਦਿਆਂ ਦੀ ਸਲਾਹ ਲਿਆ ਕਰ ਪਹਿਲਾਂ।
ਓਹੋ, ਮੰਮੀ ਨੂੰ ਮੈਂ ਪੁੱਛ ਕੇ ਗਿਆ ਵਾਂ।
ਪੁੱਛ ਕੇ ਨਹੀਂ ਗਿਆ, ਦੱਸ ਕੇ ਗਿਆ ਵਾਂ। ਪੁੱਛਿਆ ਹੁੰਦਾ ਨਾ ਤੇ ਮੈਨੂੰ ਵੀ ਪਤਾ ਹੁੰਦਾ। ਮੈਨੂੰ ਤੇ ਆਪ ਨਹੀਂ ਪਤਾ ਤੂੰ ਕਿੱਥੇ ਗਿਆ ਕਿੱਥੇ ਨਹੀਂ। ਜਦੋਂ ਮੈਂ ਘਰ ਆਇਆ ਮੈਂ ਵੇਖਿਆ, ਮੈਂ ਕਿਹਾ ਗੱਡੀ ਹੈ ਨਹੀਂ ਘਰ।
ਓਏ ਮੈਂ ਤੇ ਚੱਲਿਆ ਸੀ ਭਰਾਵਾ ਸ਼ਹਿਰ ਮੁੰਡੇ ਨਾਲ, ਤੇ ਉਧਰੋਂ ਇਹ ਆ ਗਈ ਆਂਦੀ ਵੀ ਮੈਂ ਜਾਣਾ ਵਾ ਪਿੰਡ।
ਹੂੰ ਅੱਛਾ।
ਉਹ ਦੂਜੀ ਜਿਹੜੀ ਭੈਣ ਇਹਦੀ ਦਲਜਿੰਦਰ ਵਾ, ਉਹਨੇ ਇਹ ਜਾਣਾ ਵਾ।
ਆਹੋ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚੱਲ ਜਾਂਦੇ ਆ। ਪਹਿਲਾਂ ਮੈਂ ਨੋਕਾ ਟੋਕੀ ਕੀਤੀ ਵਾਵਾ ਵੀ ਮਤਲਬ ਸਾਰਿਆਂ ਦੀ ਸਲਾਹ ਨਾਲ ਜਾਵਾਂਗੇ, ਇਕੱਠੇ ਜਾਵਾਂਗੇ, ਵੀ ਉਹਨਾਂ ਗੁੱਸਾ ਕਰਨਾ ਵਾ।
ਹੂੰ
ਤੇ ਨਹੀਂ ਉਹਨੇ ਪੇਸ਼ ਜਾਣ ਦਿੱਤੀ, ਮੁੜ ਕੇ ਮੈਨੂੰ ਜਾਣਾ ਪਿਆ। ਤੇ ਚੱਲ ਕੋਈ ਗੱਲ ਨਹੀਂ, ਫੇਰ ਸਾਰੇ ਜਣੇ ਇਕੱਠੇ ਚੱਲ ਜਾਂਗੇ।
ਮੇਰੀ ਪਹਿਲਾਂ ਧਿਆਨ ਨਾਲ ਗੱਲ ਸੁਣ।
ਪਹਿਲੀ ਗੱਲ ਤੇ ਇਹ ਵੀ ਜਿਹੜੀ ਆ ਉਹਦੀ ਭੈਣ ਦੀ ਸਲਾਹ ਵਾ ਨਾ ਦਲਜਿੰਦਰ ਦੀ, ਉਹਦੀ ਜਰਾ ਥੋੜੀ ਦਖਲਅੰਦਾਜ਼ੀ ਘਟਾਓ ਘਰੋਂ, ਠੀਕ ਆ?
ਆਹੋ। ਉਹ ਆਹੋ, ਆਪਣੇ ਘਰ ਅਸੀਂ ਆਪਣੇ ਘਰ ਵਾਂ।
ਆਪਣੀ ਹਾਂ ਆਪਣੀ ਮਰਜ਼ੀ ਨਾਲ ਕੰਮ ਕਰੋ। ਨਾਲੇ ਮੇਰੀ ਗੱਲ ਸੁਣ, ਸਵੇਰੇ ਜੋਤ ਪੁੱਛਣ ਡਈ ਸੀ ਰੁਪਿੰਦਰ ਨੂੰ ਵੀ ਤੁਸੀਂ ਪਿੰਡ ਕਦੋਂ ਜਾਣਾ, ਉਦੋਂ ਦੱਸ ਦਿੰਦੀ ਵੀ ਅਸੀਂ ਅੱਜ ਜਾਣਾ ਵਾ।
ਹੂੰ ਹੂੰ
ਐਦਾਂ ਨਾ ਬੇਤਬਾਰੀ ਵਾਲੀ ਗੱਲ ਹੋ ਜਾਂਦੀ ਆ। ਫਿਰ ਜੋਤ ਨਹੀਂ ਆਪਣੇ ਮਨ 'ਚ ਸੋਚਦੀ ਹੋਊਗੀ ਵੀ ਪਹਿਲਾਂ ਦਿਨਾਂ ਸਾਨੂੰ ਕਹਿ ਵੀ ਅਸੀਂ ਠਹਿਰ ਕੇ ਜਾਣਾ ਵਾ ਤੇ ਮੁੜ ਕੇ ਚੱਲ ਵੀ ਗਏ, ਤੇ ਅਸੀਂ ਦੱਸ ਵੀ ਜਾਣ ਦੇ ਭੁੱਖੇ ਹਾਂ। ਜਿਹੜੇ ਰਸਮਾਂ ਰਿਵਾਜ ਬਣੇ ਹੁੰਦੇ ਆ ਉਦਾਂ ਹੀ ਨਿਭਾਉਣੇ ਚਾਹੀਦੇ ਆ, ਅਸੀਂ ਕੋਈ ਤੁਹਾਡੇ ਦੋਖੀ ਥੋੜ੍ਹੀ ਆ।
ਓਏ ਉਹ ਤੇ ਤੇਰੀ ਗੱਲ ਠੀਕ ਵਾ, ਪਰ ਉਹਨੇ ਜਿੱਦ ਕਰ ਲਈ ਵੀ ਮੈਂ ਜਾਣਾ ਹੀ ਅੱਜ ਆ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚੱਲ ਜਾਂਦੇ ਹਾਂ।
ਉਹ ਚਲੋ ਕੋਈ ਗੱਲ ਨਹੀਂ, ਜੇ ਹੋ ਗਿਆ ਵਾ ਇੱਕ ਅੱਧੀ ਵਾਰੀ ਤੇ ਕੋਈ ਏਡੀ ਵੱਡੀ ਗੱਲ ਨਹੀਂ ਆ, ਪਰ ਇਹ ਆ ਵੀ ਗਾਂਹ ਤੋਂ ਜੇ ਕਿਤੇ ਜਾਣਾ ਜੁਣਾ ਹੋਵੇ ਨਾ ਤੇ ਮੰਮੀ ਹੁਣਾਂ ਨੂੰ ਮਾੜਾ ਜਿਹਾ ਪੁੱਛ ਲਿਆ ਕਰੋ, ਉਹ ਕਿਹੜਾ ਡੱਕਦੇ ਆ।
ਆਹੋ। ਉਹ ਆਹੋ, ਗੇਤੀ ਸਲਾਹ ਕਰ ਲਏ ਬੰਦਾ।
ਹਾਂ, ਤੇ ਜੇ ਇਦਾਂ ਮੰਨ ਲਾ ਕੰਮ ਚੱਲਦਾ ਰਿਹਾ ਵੀ ਤੁਸੀਂ ਆਪਣੇ ਵੱਖਰੇ ਘੋੜੇ ਭਜਾਈ ਗਏ ਤੇ ਉਹ ਵੱਖਰੇ, ਤੇ ਫੇਰ ਤੇ ਵੱਖ ਵੱਖ ਵਾਲੀ ਗੱਲ ਵਾ, ਫੇਰ ਇਹ ਕਿਸੇ ਦੀ ਸਲਾਹ ਥੋੜ੍ਹੀ ਆ। ਇੱਕ ਦੂਜੇ ਨੂੰ ਪੁੱਛਦੇ ਰਵਾਂਗੇ ਨਾ ਤੇ ਤੇਜ਼ ਤੇ ਰਹੂਗਾ ਥੋੜ੍ਹਾ ਜਿਹਾ।
ਉਹ ਆਹੋ, ਉਹ ਤੇ ਤੇਰੀ ਗੱਲ ਠੀਕ ਵਾ, ਪਰ ਉਹ ਤੇ ਹੁਣ ਗਲਤੀ ਹੋ ਗਈ ਵੀ ਚੱਲ ਗਏ ਆ ਤੇ ਚੱਲ।
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਕੋਈ ਗੱਲ ਨਹੀਂ, ਏਡੀ ਵੱਡੀ ਗੱਲ ਨਹੀਂ ਆ।
ਹੂੰ ਉਹ ਮੰਮੀ ਅੱਗੇ ਵੀ ਮੈਂ ਗਿਆ ਸੀ ਤੇ ਉਹ ਕਹਿਣ ਡਈ ਡੈਡੀ ਗੁੱਸੇ ਹੋਣ ਡਿਆ ਸੀ।
ਉਹ ਕੋਈ ਗੱਲ ਨੀ, ਤੈਨੂੰ ਪਤਾ ਸਿਆਣੇ ਬੰਦੇ ਦਾ ਕੰਮ ਹੀ ਇਹ ਹੁੰਦਾ ਵਾ ਹਨਾ।
ਉਹ ਆਹੋ, ਉਹ ਤੇ ਹੈ ਹੀ ਆ।
ਉਹਨਾਂ ਨੂੰ ਇਹ ਹੁੰਦਾ ਵਾ ਵੀ ਹੁਣ ਮੰਨ ਲਾ ਕੱਲ ਨੂੰ ਕੋਈ ਪੁੱਛੂਗਾ ਉਹਨਾਂ ਨੂੰ ਆਂਢੋ ਗੁਆਂਢੋਂ ਕਿ ਤੁਸੀਂ ਗਏ ਨਹੀਂ ਫੇਰਾ ਪਾਉਣ, ਤੇ ਕੀ ਕਹਿਣਗੇ ਅਗਲੇ।
ਆਹੋ। ਹੂੰ ਹੂੰ ਚੱਲ ਕੋਈ ਗੱਲ ਨਹੀਂ, ਹੁਣ ਫਿਰ ਮੇਰੇ ਨਾਲ ਚੱਲ ਜਿਓ ਜਿੱਦਣ ਜਾਣਾ ਵਾ ਇਕੱਠਿਆਂ ਨੇ।
ਨਹੀਂ ਨਹੀਂ ਕੋਈ ਨਹੀਂ, ਤੂੰ ਬਣਾ ਲਈ ਸਲਾਹ, ਕੋਈ ਗੱਲ ਨਹੀਂ, ਹਫ਼ਤੇ ਦਸਾਂ ਦਿਨਾਂ ਤੱਕ ਚੱਲ ਜਾਂਗੇ, ਕੋਈ ਗੱਲ ਨਹੀਂ।
ਹੈਂ। ਆਹੋ ਆਹ ਕੋਈ ਗੱਲ ਨਹੀਂ, ਉਦੋਂ ਚੱਲ ਜਾਂਗੇ ਫਿਰ।
ਹੈਂ, ਤੂੰ ਕੋਈ ਗੱਲ ਨਹੀਂ, ਕਰ ਰੈਸਟ ਤੂੰ ਜਾ ਕੇ। ਹੈਂ, ਆਹ ਹੁਣ ਵੇਖ ਲੈ ਤੇ ਮਨ ਚ ਆਉਣ ਡਿਆ ਵਾ, ਅਜੇ ਮੈਂ ਨਾ ਸਗੋਂ ਸੰਭਲ ਕੇ ਕੰਮ ਕਰੇ ਨਾ ਕੋਈ ਵੀ ਤੇ ਚੰਗੀ ਗੱਲ ਵਾ, ਤੇ ਜੇ ਆਪਣੀਆਂ ਮਰਜ਼ੀਆਂ ਕਰਦੇ ਰਹੇ ਨਾ ਤੇ ਫੇਰ ਖਲਾਰਾ ਪਿਆ ਹੀ ਖੜਾ।
ਆਹੋ।
ਤੁਸੀਂ ਰੋਟੀ ਤਾਂ ਖਾ ਲਈ ਸੀ ਤੇ ਠੰਡ 'ਚ ਬੈਠੇ ਜੇ, ਰਜਾਈ 'ਚ ਬਹੋ ਹੁਣ।
ਓਏ ਮੈਂ ਖਬਰਾਂ ਦੀਆਂ ਡਿਆ ਸੀ ਸੁਣਨ।
ਆ ਗਿਆ ਤੇ ਲਵਲੀ ਵੀ
ਮਿਲਿਆ ਤੈਨੂੰ ਆਣ ਕੇ ਕਿ ਨਹੀਂ?
ਆਇਆ ਹੀ
ਹਾਂ।
ਤੇ ਦੂਜੀ ਤੇ ਸਿੱਧੀ ਅੰਦਰ ਚਲ ਗਈ, ਜਾ ਕੇ ਰਜਾਈ 'ਚ ਵੜ ਗਈ।
ਅੱਛਾ, ਉਹ ਨਹੀਂ ਆਈ?
ਨਾ, ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਵੀ ਤੇਰੇ ਸੱਸ ਸਹੁਰੇ ਨੂੰ ਪੁੱਛਿਆ ਨਾ ਵੀ ਮਾਂ ਪਿਓ ਕਿੱਥੇ ਆ? ਪੁੱਛਦੇ ਹੀ, ਮੈਂ ਕਿਹਾ ਉਹਨਾਂ ਨੂੰ ਕੰਮ ਹੀ, ਫੇਰ ਕਿਸੇ ਦਿਨ ਲੈ ਕੇ ਆਉਂਗਾ। ਤੇ ਮੈਂ ਕਿਹਾ ਫੇਰ ਅਸੀਂ ਕੀ ਕਰਨ ਜਾਣਾ, ਢਾਉਣ ਜਾਣਾ ਉਹਨਾਂ ਨੂੰ।
ਪਹਿਲੀ ਵਾਰੀ ਜਾਈਦਾ ਵਾ, ਮੁੜ ਕੇ ਕੌਣ ਖੜਦਾ ਹੁੰਦਾ?
ਆ ਪਹਿਲੀ ਵਾਰ ਤੁਸੀਂ ਪੁੱਛਿਆ ਤਾਂ ਗਾੜੀ ਤੁਸੀਂ ਖੜਨਾ। ਤੇ ਉਹਦੀ ਗੱਲ ਸੁਣ ਲਓ, ਉਹ ਵੱਡੀ ਵਿਚਾਰੀ ਰਸੋਈ 'ਚ ਸਾਰਾ ਕੰਮ ਕਰਨ ਡਈ ਸੀ, ਹੁਣ ਉਹਨੂੰ ਠੇਕਾ ਥੋੜਾ ਵਾ, ਜੇ ਵਿਆਹ ਹੋਇਆ ਤੇ ਇਹਨੂੰ ਕੰਮ ਤੇ ਵੇਖਣਾ ਚਾਹੀਦਾ ਨਾ ਰਸੋਈ ਦਾ।
ਹੂੰ। ਆਹੋ, ਕੰਮ ਹੁਣ ਉਹਨੂੰ ਇਕੱਲੇ ਨੂੰ ਅਹਿਸਾਨ ਥੋੜਾ ਹੋਈ।
ਮੈਂ ਡੀਕ ਡਾਕ ਕੇ ਗਈ, ਮੈਂ ਕਿਹਾ ਪੁੱਤ ਉੱਠ, ਰੋਟੀ ਪਾਣੀ ਤਾਂ ਉਹਨੇ ਕਰ ਲਿਆ ਸਾਰਾ ਤੇ ਭਾਂਡੇ ਆ ਥੋੜੇ ਜਿਹੇ ਸਾਫ਼ ਕਰਨ ਵਾਲੇ ਤੇ ਕਰ ਦੇ।
ਹੂੰ ਹੂੰ।
ਇਹ ਮੰਮੀ ਮੈਂ ਤਾਂ ਸਵੇਰ ਦੀ ਗਈ ਆ ਤੇ ਹੁਣ ਆਈ ਆ, ਥੱਕ ਗਈ ਆ, ਘੜੀ ਸੌਂ ਲੈਣ ਦੋ ਮੈਨੂੰ। ਤੇ ਮੈਂ ਕਿਹਾ ਰਾਤ ਸਾਰੀ ਸੌਣਾ ਹੀ ਆ।
ਉਹ ਜਨਾਨੀਆਂ ਤੇ ਪੇਕਿਆਂ ਤੋਂ ਹੋ ਗਏ ਹੁਣ ਤੇ ਭੱਜੀਆਂ ਫਿਰਦੀਆਂ ਤੇ ਇਹਨੂੰ ਥਕਾਵਟ ਹੋ ਗਈ ਹੁੰਦੇ।
ਆਹੋ ਇਹੋ ਗੱਲ ਕਹਿਣ ਡਈ, ਨਹੀਂ ਉੱਠ ਕੇ ਬਾਹਰ ਆਈ। ਹੁਣ ਤੁਸੀਂ ਆਪ ਸਿਆਣੇ ਜੇ, ਜੇ ਇਹੋ ਜਿਹੇ ਕੰਮ ਕਰਨਗੇ ਤੇ ਘਰ ਵਿੱਚ ਫਸਾਦ ਪੈਣਾ ਹੀ ਪੈਣਾ ਵਾ।
ਨਹੀਂ ਰਮਨ, ਮੇਰੇ ਜਾਂ ਤੇ ਬੰਦਾ ਤੁਰ ਕੇ ਜਾਵੇ ਤੇ ਬੰਦਾ ਕਹੇ ਲੈ ਵੀ ਇਹ ਥੱਕ ਗਏ ਆ, ਸਵੇਰ ਦੇ ਤੁਰੇ ਆ ਤੇ ਹੁਣ ਆਏ ਆ। ਕਾਰ ਤੇ ਗਏ ਤੇ ਕਾਰ ਤੇ ਆ ਗਏ ਤੇ ਇਧਰ ਥੱਕ ਗਏ ਉਹ।
ਤੇ ਨਾਲੇ ਘਰਾਂ ਦੇ ਕੰਮ ਕਰਨੇ ਹੀ ਪੈਣੇ ਆ, ਭਾਵੇਂ ਥੱਕ ਤੇ ਜੋ ਮਰਜ਼ੀ। ਉਹਨੇ ਵੀ ਕਿੰਨਾ ਕੁ ਚਿਰ ਚੁੱਪ ਕੀਤੀ ਨਾ ਕੰਮ ਕਰਨਾ, ਆਖਰਕਾਰ ਉਹਨੇ ਬੋਲਣਾ ਹੀ ਆ ਵੀ ਮੇਰੇ ਕੋ ਨਹੀਂ ਹੁੰਦਾ, ਮੈਂ ਠੇਕਾ ਨਹੀਂ ਲਿਆ।
ਤੇ ਉਹ ਸੱਚੀ ਹੈ ਫਿਰ ਆਪਣੇ ਥਾਂ।
ਨਾ ਹੋਇਆ ਤਾਂ ਮੈਂ ਇਹਨਾਂ ਨੂੰ ਕੰਮ ਹੀ ਵੰਡ ਦੇਣਾ ਵੀ ਇੱਕ ਟਾਈਮ ਦੀ ਰੋਟੀ ਉਹ ਬਣਾਵੇ ਤੇ ਇੱਕ ਦੀ ਉਹ ਬਣਾਵੇ, ਇੱਕ ਦੂਜੇ ਵੱਲ ਵੇਖਣ ਦੀ ਲੋੜ ਹੀ ਨਹੀਂਗੀ।
ਇਹਨੂੰ ਵੀ ਵੰਡ ਕੇ ਦੇ ਤੇ ਮੁੰਡੇ ਨੂੰ ਵੀ ਵੰਡ ਕੇ ਦਈਏ। ਜੋਬਨ ਨੂੰ ਸਾਨ ਥੋੜਾ ਵਾ, ਸਾਰਾ ਸਾਰਾ ਦਿਨ ਉਹ ਬਾਹਰ ਕੰਮ ਕਰੇ ਤੇ ਇਹ ਸਵੇਰ ਤੋਂ ਜਾਏ ਸ਼ਾਮਾਂ ਨੂੰ ਘਰ ਆਏ।
ਨਹੀਂ ਕੋਈ ਨਹੀਂ, ਬਿਠਾਲ ਕੇ ਕਰ ਲੈਂਦੇ ਆ ਗੱਲ ਕਿ ਜਦੋਂ ਖਰਚਾ ਤੁਹਾਨੂੰ ਪੂਰਾ ਚਾਹੀਦਾ ਵਾ ਤਾਂ ਕੰਮ ਕਿੰਨੇ ਕਰਨਾ?
ਹੁਣ ਜਾਣਾ ਉਹਨੂੰ ਗੱਡੀ ਵੀ ਚਾਹੀਦੀ ਆ ਤੇ ਤੇਲ ਕਿੱਦਾਂ ਪੈਣਾ ਵਾ? ਕਮਾਈ ਕਰਾਂਗੇ ਤੇ ਪਾਵਾਂਗੇ।
ਚੱਲ ਕੋਈ ਨਹੀਂ, ਭਾਲੋ ਕਿਸੇ ਦਿਨ ਤਾਂ ਕਰੋ ਇਹਦੇ ਨਾਲ ਗੱਲ। ਚੱਲ ਹੋਇਆ ਕਦੇ ਬੰਦਾ ਚਲੀ ਗਿਆ, ਕਦੀ ਤੂੰ ਸਹੁਰੇ ਤੁਰ ਪਿਆ, ਕਦੀ ਤੂੰ ਮੁੰਡਿਆਂ ਨਾਲ ਚਲ ਗਿਆ, ਇਹ ਕੰਮ ਸਾਨੂੰ ਨੀ ਵਾਰਾ ਖਾਣੀ।
ਮੈਂ ਤਾਂ ਰਮਨ ਉਹਦੇ ਨਾਲ ਮੱਥਾ ਲਾਉਣਾ ਨਹੀਂ, ਤੂੰ ਇੱਕ ਵਾਰੀ ਇਹਨੂੰ ਸਮਝਾ ਲਾ, ਜੇ ਤਾਂ ਸਮਝਦਾ ਠੀਕ ਹੈ, ਨਹੀਂ ਤਾਂ ਮੈਂ ਚੁੱਕ ਕੇ ਅੱਡ ਕਰ ਦੇਣਾ, ਤੈਨੂੰ ਮੈਂ ਦੱਸਦਾ।
ਦੱਸ ਮੈਂ ਉਹਨੂੰ ਕੀ ਸਮਝਾਵਾਂ? ਤੁਸੀਂ ਪਿਓ ਜੇ, ਤੁਸੀਂ ਕਹੋ, ਦੋਵਾਂ ਨੂੰ ਭਾਲੋ।
ਰਮਨ ਮੇਰੀ ਤਾਂ ਮੰਨ- ਮੇਰੇ ਤੱਕ ਤਾਂ ਪਹੁੰਚਦਾ ਨਹੀਂ ਗੱਲ ਤੇ ਮੰਨਦਾ ਵਾ ਸਾਰੀ ਤੇਰੀ। ਮੈਨੂੰ ਉਹਨੇ ਕਦੇ ਹੁਣ ਤੈਨੂੰ ਆਣ ਕੇ ਮਿਲਿਆ, ਮੇਰੇ ਵੱਲ ਆਇਆ ਉਹ?
ਮੇਰੀ ਸਵਾਹ ਮੰਨਦਾ ਵਾ। ਮਿਲਿਆ ਕਾਹਦਾ, ਹੁਣ ਸਾਹਮਣੇ ਬੈਠੀ ਹਾਂ ਤਾਂ ਆਉਣਾ ਹੀ ਪੈਣਾ ਸੀ ਉਹਨੂੰ, ਨਾ ਬੈਠੀ ਹੁੰਦੀ ਤਾਂ ਮੈਨੂੰ ਵੀ ਨਹੀਂ ਉਹਨੇ ਕਵਾਉਣਾ।
ਚੱਲ ਛੱਡ, ਤੂੰ ਆਪਣਾ ਕੰਮ ਕਰ ਜਾ ਕੇ।
ਹੱਦ ਹੋ ਗਈ, ਜਦੋਂ ਕੋਈ ਗਲਤੀ ਹੁੰਦੀ ਤੂੰ ਕੀਤੀ ਆ।
ਭੂਏ ਚੜਾਇਆ ਵਾ ਤੂੰ, ਕੰਮ ਕਰਦੀ ਰਹੀ ਸਾਰੇ ਤੂੰ, ਤੇ ਹੁਣ ਉਹਨੂੰ ਉਹਨੇ ਤੇ ਬੋਲਣਾ ਕਿੱਥੋਂ ਆ?